ਮੈਂ ਇਸ ਗਲਤੀ ਬੜਾ ਪਰੇਸ਼ਾਨ ਇਕੋ ਗੱਲ ਉਹਨੂੰ ਤੋਲੀ ਜਾਂਦੇ ਇਸ ਕਰਕੇ ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ ਦਿਲ ਦੁਖਿਆਜ ਮੇਰਾ ਸਤਿ ਸ਼੍ਰੀ ਅਕਾਲ ਜੀ ਅਸੀਂ ਇਸ ਵੇਲੇ ਪਿੰਡ ਮਕੰਦਪੁਰ ਜਾ ਰਹੇ ਹਾਂ ਪਰ ਮੈਂ ਸਾਰੇ ਆਪਣੇ ਇਲਾਕੇ ਵਾਲਿਆਂ ਨੂੰ ਲੁਧਿਆਣਾ ਲੋਕ ਸਭਾ ਦੇ ਪਿੰਡਾਂ ਚ ਮੈਂ ਇਹ ਗੱਲ ਕਹਿਣੀ ਚਾਹਨਾ ਵੀ ਸਾਨੂੰ ਕੁਝ ਜਿਹੜੇ ਕਿਸਾਨ ਜੱਥੇ ਬੰਦੀਆਂ ਐ ਲੁਧਿਆਣੇ ਦੇ ਨਹੀਂ ਉਹ ਜ਼ਰੂਰ ਗੱਲ ਕਰਨ ਜ਼ਰੂਰ ਆਪਣਾ ਰੈਂਡਮ ਦੇਣ ਪਰ ਅਸੀਂ ਇੰਨਾ ਕੁਛ ਆਪਣੇ ਪਿੰਡਾਂ ਲਈ ਆਪਣੇ ਲੁਧਿਆਣੇ ਦੇ ਮੇਰੇ ਹਲਕੇ ਲਈ 14ਵਾਂ 15ਵਾਂ ਵਿੱਤ ਕਮਿਸ਼ਨ ਦੇ ਅਸੀਂ ਕਰੋੜਾਂ ਰੁਪਈਆ ਚਾਹੇ ਮੈਂ ਆਪੋਜੀਸ਼ਨ ਦਾ ਐਮਪੀ ਸੀ ਕਰੋੜਾਂ ਰੁਪਈਆ ਜਿਹੜਾ ਪੈਸਾ ਹੈ ਉਹ ਹਰੇਕ ਪਿੰਡ-ਪਿੰਡ ਨੂੰ ਵੰਡਿਆ ਚਾਹੇ ਉਹ 14ਵੇਂ ਵਿੱਤ ਕਮਿਸ਼ਨ ਦਾ 15ਵੇਂ ਵਿੱਤ ਕਮਿਸ਼ਨ ਦਾ ਚਾਹੇ ਸੈਂਟਰ ਗਵਰਨਮੈਂਟ ਤੋਂ ਮਨਰੇਗਾ ਦਾ ਗਰੀਬ ਜ਼ਰੂਰਤਮੰਦ ਲੋਕਾਂ ਦਾ ਮਨਰੇਗਾ ਦਾ ਪੈਸਾ ਹੈ ਚਾਹੇ 6-6000 ਰੁਪਿਆ ਕਿਸਾਨ ਚਾਹੇ ਕਿੰਨਾ ਵੱਡੀ ਸਬਸਿਡੀ ਯੂਰੀਏ ਚ ਖਾਦਾਂ ਚ ਸੋਸਾਇਟੀਆਂ ਨੂੰ ਕਰੋੜਾਂ ਰੁਪਏ ਦਾ ਜਿਹੜਾ ਉਹ ਲਾਭ ਆ ਉਹ ਦਿੱਤਾ ਹੈ ਪਰ ਇਹ ਗੱਲ ਮੈਨੂੰ ਕੋਈ ਨਹੀਂ جے ਸਾਨੂੰ ਇਹ ਪਿੰਡਾਂ ਚ ਨਹੀਂ ਜਾਣ ਦਿੰਦੇ ਪਰ ਮੇਰੀ ਸਾਰੀ ਚਾਹੇ ਮੈਂ ਕਿਤੇ ਹੋਵਾਂ ਪਰ ਮੇਰੇ ਸਰਪੰਚ ਸਹਿਬਾਨ ਮੇਰੇ ਪੰਚ ਸਹਿਬਾਨ ਮੇਰੇ ਪਿੰਡਾਂ ਵਾਲੇ ਜਿਹੜੇ ਤਿੰਨ ਤਿੰਨ ਪੀੜੀਆਂ ਦਾ ਸਾਡਾ ਰਿਸ਼ਤਾ ਹੈ ਸਰਦਾਰ ਬਿਨ ਸਿੰਘ ਜੀ ਤੋਂ ਲੈ ਕੇ ਤੇਜ ਪ੍ਰਕਾਸ਼ ਜੀ ਤੋਂ ਲੈ ਕੇ ਹੁਣ ਮੈਂ ਦੋ ਵਾਰ ਤੁਹਾਡਾ ਐਮਪੀ ਰਿਆਂ ਮੈਨੂੰ ਦੱਸੋ ਮੈਂ ਕਿਸੇ ਪਿੰਡ ਚ ਕਿਸੇ ਤੇ ਕੋਈ ਅੱਜ ਤੱਕ 10 ਸਾਲ ਚ ਕੋਈ ਕਿਸੇ ਤੇ ਪਰਚਾ ਦਰਜ ਕਰਾਇਆ ਹੋਵੇ 10 ਸਾਲ ਦੇ ਵਿੱਚ ਮੈਂ ਕਿਸੇ ਦੀ ਕੋਈ ਜ਼ਮੀਨ ਦੱਬੀ ਹੋਵੇ 10 ਸਾਲ ਚ ਮੈਂ ਕਿਸੇ ਦੇ ਕੋਈ ਦਖਲ ਦਿੱਤਾ ਹੋਵੇ ਮੇਰਾ ਇੰਨਾਕ ਤਾਂ ਹੱਕ ਮੰਨਦਾ ਏ ਵੀ ਜੋ ਮੇਰੇ ਪਿੰਡਾਂ ਦੇ ਵਿੱਚ ਮੇਰੇ ਪਰਿਵਾਰ ਰਹਿੰਦੇ ਆ ਤੇ ਮੈਂ ਸਰਪੰਚ ਪੰਚ ਸਹਿਬਾਨਾਂ ਨੂੰ ਅਪੀਲ ਕਰਨਾ ਚਾਹੁੰਦਾ ਬੇਸ਼ੱਕ ਸਰਪੰਚ ਪੰਚ ਸਹਿਬਾਨ ਸਾਰੀ ਪੰਚਾਇਤ ਸਭ ਦੀ ਹੁੰਦੀ ਆ ਸਾਰੇ ਪਿੰਡ ਦੀ ਹੁੰਦੀ ਆ ਕਿਸੇ ਇਕੱਲੇ ਦੀ ਨਹੀਂ ਹੁੰਦੀ ਤੇ ਮੇਰਾ ਬਣਦਾ ਮੈਨੂੰ ਉਮੀਦ ਆ ਤੁਸੀਂ ਮੇਰਾ ਬਣਦਾ ਹਿੱਸਾ ਮੈਨੂੰ ਜ਼ਰੂਰ ਦਵੋਗੇ ਕਿਉਂਕਿ ਮੈਂ ਤੁਹਾਡਾ ਮਾਨ ਰੱਖਿਆ ਸਤਿਕਾਰ ਰੱਖਿਆ ਮੈਨੂੰ ਇਹ ਦੱਸੋ ਵੀ ਮੈਂ ਕਿਸੇ ਦੇ ਕਦੇ ਕੋਈ ਅਰਚਣ ਪਾਈ ਹੋਵੇ ਜਿੰਨਾ ਕੁਸ਼ ਮੇ ਤੋਂ ਲਿਆ ਹੋਇਆ ਮੈਂ ਹਰ ਪਿੰਡ ਦੇ ਵਿੱਚ ਦਿੱਤਾ ਸਟੇਟ ਗਵਰਨਮੈਂਟ ਨੇ ਇੱਕ ਕੋਡੀ ਫੁੱਟੀ ਕੋਡੀ ਜਿਹੜੀ ਆ ਉਹ ਕਿਸੇ ਪਿੰਡ ਨੂੰ ਨਹੀਂ ਦਿੱਤੀ ਮੈਂ ਪਿਛਣੀਆਂ ਇਲੈਕਸ਼ਨਾਂ ਚ ਕਹਿੰਦਾ ਸੀ ਵੀ ਲੱਖਾਂ 50 50 ਲੱਖ ਉੱਤੇ ਪੈਸਾ ਹਰ ਪਿੰਡ ਚ ਆਊਗਾ ਉਹ 15 ਮਹੀਨੇ 14ਵੇਂ ਵਿੱਤ ਕਮਿਸ਼ਨ ਦਾ ਉਹ ਪੈਸਾ ਪਹੁੰਚਿਆ ਅੱਜ ਇਹ ਕੁਝ ਲੋਕ ਸਾਨੂੰ ਤੁਹਾਡੇ ਕੋਲ ਨਹੀਂ ਆਉਣ ਦਾ ਰੇ ਮੈਂ ਇਸ ਗੱਲ ਤੇ ਬੜਾ ਪਰੇਸ਼ਾਨ ਆ ਸਾਰਾ ਸ਼ਹਿਰ ਉਰੇ ਤਾਂ 7 ਸੀਟਾਂ ਪੈਂਦੀਆਂ ਏ ਜਿਹੜੀਆਂ ਸ਼ਹਿਰੀਆਂ ਗਿੱਲ ਵੀ ਜਿਹੜਾ ਸਾਡਾ ਉਹ ਵੀ ਸ਼ਹਿਰ ਆ 6 ਸ਼ਹਿਰ ਦੀਆਂ ਬੀਜੇਪੀ 100% ਉਹ 7 ਸੀਟਾਂ ਦੇ ਜਿੱਤਰੀ ਆ ਕੋਈ ਮੁਕਾਬਲਾ ਨਹੀਂ ਕਿਸੇ ਨਾਲ ਪਰ ਜਿਹੜਾ ਕੁਝ ਕਰਨ ਅਸੀਂ ਆਏ ਆ ਇਸ ਕਰਕੇ ਬੀਜੇਪੀ ਚਾਹੇ ਵੀ ਜਿਹੜਾ ਇਹ ਕਿਸਾਨਾਂ ਦਾ ਇਹ ਜਿਹੜੀਆਂ ਗੋਲੀਆਂ ਇਹ ਕੰਧਾਂ ਬਣਾਈਆਂ ਹੋਈਆਂ ਉਹਨਾਂ ਨੂੰ ਤੋੜੀਏ ਤੇ ਸਵਾ ਸਾਲ ਮੈਂ ਆਪ ਮੇਰੇ ਭਰਾਵੋ ਤੁਹਾਨੂੰ ਯਾਦ ਹੋਣਾ ਸਵਾ ਸਾਲ ਮੈਂ ਆਪ ਫੁੱਟਪਾਥ ਤੇ ਬੈਠਾ ਰਿਆ ਜੰਤਰ ਮੰਤਰ ਬੈਠਾ ਰਿਆ ਜਦੋਂ ਕਿ ਬੀਜੇਪੀ ਉਸ ਵੇਲੇ ਸਰਕਾਰ ਤੇ ਉਹਨਾਂ ਦੀ ਦਿੱਲੀ ਪੁਲਿਸ ਦੇਖਦੀ ਸੀ ਕੈਮਰੇ ਲਾ ਲਾ ਵੀ ਇਹ ਕਿਤੇ ਰਾਤ ਨੂੰ ਰਿਓ ਨਿਕਲਦਾ ਨਹੀਂ ਜਾਂਦਾ ਵੀ ਉਦੋਂ ਹੀ ਚੱਲਣਾ ਤੇ ਖਬਰਾਂ ਚ ਲਾਈਏ ਸਮਾ ਸਾਲ ਮੈਂ ਉੱਥੇ ਨਵਾਂ ਸਾਲ ਹੋਵੇ ਗੁਰਪੁਰਬ ਹੋਵੇ ਆਪਣਾ ਜਨਮ ਦਿਨ ਹੋਵੇ ਬੱਚੇ ਦਾ ਜਨਮ ਦਿਨ ਹੋਵੇ ਮੈਂ ਬਿਟਾ ਕੇ ਉੱਥੇ ਕੇਕ ਕੱਟਦਾ ਰਿਹਾ ਸਮਾ ਸਾਲ ਮੈਂ ਘਰੇ ਨਹੀਂ ਗਿਆ ਮਰੇ ਤਾਂ ਕਿੱਥੇ ਆਉਣਾ ਸੀ ਪਰ ਉਹ ਮੇਰਾ ਤੁਸੀਂ ਥੋੜਾ ਬਹੁਤਾ ਮੇਰਾ ਉਸ ਗੱਲ ਦਾ ਮੁੱਲ ਤਾਂ ਮੋੜੋ ਕਿਹੜਾ ਮੈਂਬਰ ਪਾਰਲੀਮੈਂਟ ਚਾਹੇ ਕਾਂਗਰਸ ਪਾਰਟੀ ਦੇ ਜਿਹੜੇ ਅੱਜ ਵੋਟਾਂ ਮੰਗਦੇ ਫਿਰਦੇ ਆ ਇਹ ਇੱਕ ਦਿਨ ਮੇਰੇ ਕਿਸਾਨ ਵੀਰੋ ਮੇਰੇ ਮਜ਼ਦੂਰ ਵੀਰੋ ਇੱਕ ਦਿਨ ਇਹ ਚਾਹੇ ਆਮ ਆਦਮੀ ਦਾ ਕੈਂਡੀਡੇਟ ਆ ਚਾਹੇ ਇਹਨਾਂ ਦੇ ਐਮਐਲਏ ਨੇ ਚਾਹੇ ਕਾਂਗਰਸ ਪਾਰਟੀ ਦਾ ਕੈਂਡੀਡੇਟ ਆ ਤੁਸੀਂ ਮੈਨੂੰ ਜਵਾਬ ਦਿਓ ਮੈਨੂੰ ਅੱਜ ਇਸ ਗੱਲ ਦਾ ਦੁੱਖ ਆ ਵੀ ਇਹ ਲੋਕ ਤੁਹਾਡੇ ਲਈ ਇੱਕ ਇਹਨਾਂ ਨੇ ਨਾਰਾ ਵੀ ਮਾਰਿਆ ਇਹ ਇੱਕ ਦਿਨ ਤੁਹਾਡੇ ਖਾਤਰ ਕਿਸੇ ਧੁੱਪ ਦੇ ਵਿੱਚ ਬੈਠੇ ਕਿਸੇ ਸੜਕ ਤੇ ਬੈਠੇ ਹਜੇ ਕਿ ਕਿਸਾਨ ਯੂਨੀਅਨ ਨੇ ਇਹ ਗੱਲ ਕਿਹਾ ਸੀ ਵੀ ਤਿੰਨ ਸੜਕਾਂ ਸੀ ਰੋਕੀਆਂ ਚੌਥੀ ਸੜਕ ਕੋਈ ਪਾਰਟੀ ਵੀ ਰੋਕ ਸਕਦੀ ਆ ਕਾਂਗਰਸ ਪਾਰਟੀ ਦੇ ਅੱਜ 18 ਐਮਐਲਏ ਨੇ ਉਸ ਵੇਲੇ ਸਰਕਾਰ ਸੀ ਕਿਹੜਾ ਇਹਨਾਂ ਦਾ ਕੈਬਨਿਟ ਮੰਤਰੀ ਜਾਂ ਇਹਨਾਂ ਦਾ ਕੋਈ ਵੀ ਲੀਡਰ ਗਿਆ ਅੱਜ ਵੀ ਦੱਸ ਦਿਓ ਮੈਨੂੰ ਅੱਜ ਵੀ ਬੈਠੇ ਆ ਸ਼ੰਭੂ ਇਹਨਾਂ ਦੇ ਵਿੱਚੋਂ ਕੌਣ ਇੱਕ ਵੀ ਪਾਰਟੀ ਉਹਨਾਂ ਦੇ ਵਿੱਚ ਕੋਈ ਰੋਲ ਅਦਾ ਕੀਤਾ ਮੈਂ ਆ ਇਕੱਲਾ ਜਿਹੜਾ ਕਿ ਇਹ ਮੈਨੂੰ ਮਾਣ ਵੀ ਆ ਉਸ ਤੋਂ ਬਾਅਦ ਤੇ ਹੁਣ ਸਾਡੇ ਅਰਗੇ ਲੋਕ ਜਿਹੜੇ ਪੰਜਾਬ ਨੂੰ ਜਾਣਦੇ ਆ ਪੰਜਾਬ ਦੇ ਪਿੰਡਾਂ ਨੂੰ ਜਾਣਦੇ ਆ ਐਮਪੀ ਤੁਸੀਂ ਮੈਨੂੰ ਪਹਿਲਾਂ ਵੀ ਬਣਾਉਂਦੇ ਸੀ ਪਰ ਅੱਜ ਬਦਲਣਾ ਆਪਾਂ ਬਦਲਣਾ ਇੱਕੋ ਮਾਡਲ ਡਵੈਲਪਮੈਂਟ ਦਾ ਲੈ ਕੇ ਆਉਣਾ ਪਿੰਡਾਂ ਦੇ ਵਿੱਚ ਪਾਣੀ ਉਹ 5-5 ਫੁੱਟ ਥੱਲੇ ਜਾ ਰਿਹਾ ਜ਼ਹਿਰੀਲਾ ਹੋ ਰਿਹਾ ਫਸਲਾਂ ਸਾਡੀਆਂ ਖਰਾਬ ਹੋ ਗਈਆਂ ਭਾਂ ਝਾੜ ਸਾਡੇ ਘਟ ਕੱਟ ਗਏ ਅੱਜ ਸਾਡੇ ਬੱਚਿਆਂ ਦਾ ਸਾਰੇ ਖਾਲੀ ਹੋ ਗਏ ਜਿਹਦੇ ਕੋਲ 30 ਲੱਖ 25 ਲੱਖ ਲੈਣ ਦੀ ਸ਼ਮਤਾ ਕਿਤੋਂ ਵਿਚਾਰਾ ਲੈ ਕੇ ਆਪਣੇ ਬੱਚਿਆਂ ਨੂੰ ਭੇਜ ਰਿਹਾ ਜਿਹੜਾ ਗਰੀਬ ਆ ਉਰੇ ਰਹਿ ਗਿਆ ਉਹ ਚਿੱਟੇ ਦੀ ਮਾਰ ਚੱਲ ਰਿਹਾ ਕਿਉਂ ਆਪਾ ਯੂਪੀ ਬਿਹਾਰ ਅਰਗੇ ਸੂਬੇ ਜਦੋਂ ਮੈਂ ਦਿੱਲੀ ਚ ਦੇਖਦਾ ਸੀ ਯੂਪੀ ਬਿਹਾਰ ਅਰਗੇ ਸੂਬੇ ਜਿਹੜੇ ਧਰਤੀ ਤੇ ਡਿਗੇ ਪਏ ਸੀ ਅੱਜ ਉਹ ਮੋਦੀ ਦੀ ਸਰਕਾਰ ਕਰਕੇ ਉੱਤੇ ਚੱਕੇ ਗਏ ਕਰਤਾਰਪੁਰ ਸਾਹਿਬ ਲਾਂਘਾ ਜਦੋਂ ਆਪਾਂ ਹਰ ਪਿੰਡ ਚ ਹਰ ਸ਼ਹਿਰ ਚ ਅਰਦਾਸ ਕਰਦੇ ਸੀ ਅਰਦਾਸ ਕਰਦੇ ਸੀ ਵੀ ਹੇ ਮਾਰੇ ਗੁਰੂ ਮਹਾਰਾਜ ਸਾਡੇ ਵਿਛੜੇ ਹੋਏ ਗੁਰੂ ਧਾਮ ਦੇ ਦਰਸ਼ਨ ਦਿਦਾਰ ਉਦੋਂ ਮੋਦੀ ਤੇ ਕਿਰਪਾ ਹੋਈ ਗੁਰਨਾਨਕ ਦੇਵ ਜੀ ਦੀ ਅੱਜ ਕਰਤਾਰਪੁਰ ਸਾਹਿਬ ਲਾਂਘਾ ਖੁੱਲਾ ਹੈ ਅੱਗੇ ਆਪਾਂ ਦੂਰਬੀਨਾ ਨਾਲ ਡੇਰਾ ਬਾਬਾ ਨਾਨਕ ਤੋਂ ਦੇਖਦੇ ਸੀ ਅੱਜ ਕਰਤਾਰਪੁਰ ਸਾਹਿਬ ਕਾਰਿਡੋਰ ਸਵੇਰੇ ਜਾਓ ਸ਼ਾਮ ਨੂੰ ਮੱਥਾ ਟੇਕ ਕੇ ਜਿਹੜਾ ਉਹ ਵਾਪਸ ਆ ਜਾਓ ਜੇ ਆਪਾਂ ਅੱਜ ਗੱਲ ਕਰੀਏ ਅਸੀਂ ਜਾਣ ਦੀ ਹਿਮਕੁੰਣ ਸਾਹਿਬ ਜਿਹੜੇ ਬਰਫੀਲੇ ਇਲਾਕੇ ਬੜੀ ਔਖੀ ਚੜ੍ਹਾਈ ਅੱਜ ਉੱਥੇ ਕੇਵਲ ਜਿਹੜੀ ਤਾਰਨ ਤੇ ਉਥੇ ਬੈਠੋ ਤੇ ਕੇਵਲ ਜਾਂਦੀ ਆ ਉਹਦੇ ਨਾਲ ਜਲਦੀ ਤੋਂ ਜਲਦੀ ਅੱਧੇ ਘੰਟੇ 'ਚ ਦਰਸ਼ਨ ਕਰਕੇ ਹਿਮਕੁੰਣ ਸਾਹਿਬ ਦੇ ਵਾਪਸ ਆ ਜਾਓ ਸਾਡੇ ਸ਼ਹਿਬਜ਼ਾਦਿਆਂ ਦਾ ਮਨਮੋਹਨ ਸਿੰਘ ਵੀ ਪ੍ਰਧਾਨ ਮੰਤਰੀ ਰਹੇ ਕਿਸੇ ਨੂੰ ਯਾਦ ਸੀ ਵੀ ਸਭ ਤੋਂ ਵੱਡੀ ਕੁਰਬਾਨੀ ਸਾਡੇ ਚਾਰ ਸ਼ਹਿਬਜ਼ਾਦਿਆਂ ਦੀ ਆ ਵੀਰ ਬਾਲ ਦਿਵਸ ਅੱਜ ਹਰ ਦੇਸ਼ ਦੇ ਉਸ ਦਿਨ ਸਕੂਲ ਚ ਹਰ ਕਾਲਜ ਹਰ ਬੱਚੇ ਤੋਂ ਕੰਪੀਟੀਸ਼ਨ ਹੁੰਦਾ ਵੀ ਉਹਨਾਂ ਦੇ ਤਸਵੀਰਾਂ ਬਣਾਓ ਵੀ ਅੱਗੇ ਪੀੜ੍ਹੀ ਉਹਨਾਂ ਦੇ ਜ਼ਿਹਨ ਚ ਰਵੇ ਵੀ ਸ਼ਹਿਬਜ਼ਾਦਿਆਂ ਦੀ ਕਹਿ ਜੀ ਪਿਕਚਰ ਸੀ ਸ਼ਕਲ ਸੀ ਅੱਜ ਤੁਸੀਂ ਇਹ ਕਰਨ ਕੀ ਲੱਗੇ ਹੋਏ ਹੋ ਸਰਕਾਰ ਜਿਹੜੀ ਆ ਉਹ ਫੈਸਲਾ ਪਹਿਲਾਂ ਯੂਪੀ ਬਿਹਾਰ ਰਾਜਸਥਾਨ ਗੁਜਰਾਤ ਪਹਿਲਾਂ ਹੀ ਫੈਸਲਾ ਕਰ ਦਿੰਦਾ ਏ ਵੀ ਭਾਜਪੀ ਦੀ ਸਰਕਾਰ ਸਰਕਾਰ ਮੋਦੀ ਜੀ ਦੀ ਬਣਨੀ ਆ ਮੇਰੇ ਅਰਗੇ ਸਵਾ ਸਵਾ ਸਾਲ ਤੁਹਾਡੇ ਬੈਠੇ ਆ ਨਾਲ ਤਪਦੀਆਂ ਧੁੱਪਾਂ ਚ ਤਪਦੇ ਮੀਂਹ ਚ ਉਥੇ ਕੋਵਿਡ ਦੇ ਵਿੱਚ ਤਾਂ ਮੈਂ ਇੰਨੀ ਕਿ ਜਗਤ ਮੰਤਰੀ ਬੈਠਾ ਸੀ ਕੋਈ ਅੰਤਰ ਨਹੀਂ ਕੋਈ ਤੁਸੀਂ ਫਰਕ ਨਹੀਂ ਰੱਖਣਾ ਜਿਹੜੇ ਬੰਦੇ ਕਦੇ ਘਰੋਂ ਨਹੀਂ ਨਿਕਲੇ ਉਸ ਵੇਲੇ ਅੰਦਰ ਬੜੇ ਬੈਠੇ ਸੀ ਤੇ ਅੱਜ ਉਹ ਪਿੰਡਾਂ ਚ ਟਾਰਾਂ ਦਿੰਦੇ ਫਿਰਦੇ ਆ ਵੋਟਾਂ ਮੰਗਦੇ ਫਿਰਦੇ ਆ ਜਿਹੜੇ ਤੁਹਾਡੇ ਪਿੱਛੇ ਤੁਹਾਡੇ ਨਾਲ ਮਰੇ ਨੇ ਤੁਸੀਂ ਇੱਕੋ ਗੱਲ 'ਚ ਇੱਕੋ 'ਚ ਉਹਨੂੰ ਤੋਲੀ ਜਾਂਦੇ ਹੋ ਇਸ ਕਰਕੇ ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ ਦਿਲ ਦੁਖਿਆ ਅੱਜ ਮੇਰਾ ਪਰ ਤੁਸੀਂ ਸਿਰਫ ਮੇਰੇ ਅਰਗੇ ਲੋਕ ਨੇ ਜਿਨ੍ਹਾਂ ਨੇ ਆਪਣੀ ਜਾਨ ਤਲੀ ਤੇ ਧਰ ਕੇ ਉੱਥੇ ਤੁਹਾਡੇ ਨਾਲ ਬੈਠਾ ਅੱਜ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਕਿਉਂ ਤੁਸੀਂ ਇਹ ਫਰਕ ਕਿਉਂ ਕਰ ਰਹੇ ਹੋ ਅਮਨ ਸ਼ਾਂਤੀ ਲਿਆਉਣ ਵਾਲੇ ਸਰਦਾਰ ਬਿਆਨ ਸਿੰਘ ਜੀ ਆਹ ਹਲਕਾ ਉਹਨਾਂ ਦਾ ਏ ਲੁਧਿਆਣਾ ਆਪਾਂ ਉਹ ਰਿਸ਼ਤੇ ਤ ਭੁੱਲੀ ਜਾ ਰਹੇ ਆ ਇਹਨਾਂ ਨੂੰ ਕੀ ਕਰਾਂਗੇ ਜਿਹੜੇ ਬਾਹਰੀ ਲੋਕ ਆਏ ਆ ਤੁਸੀਂ ਜਾਣਦੇ ਹੋ ਇਹਨਾਂ ਨੂੰ ਇਹ ਕਿੱਥੋਂ ਆਏ ਆ ਇਹ ਤੁਹਾਡੇ ਚ ਰਹਿਣਗੇ ਰਹਿਣਾ ਆਪਾਂ ਏ ਉਰੇ ਰਿਸ਼ਤਾ ਆਪਣਾ ਏ ਰਿਸ਼ਤੇਦਾਰੀਆਂ ਆਪਣੀਆਂ ਏ ਅੱਜ ਮੈਂ ਥੋੜਾ ਇਸ ਗੱਲ ਨਾਲ ਭਾਵਕ ਹੋਇਆ ਦੇਖ ਕੇ ਵੀ ਇੰਨਾ ਕੁਝ ਕਰਿਆ ਆ ਪਿੰਡਾਂ ਦੇ ਵਿੱਚ ਨੁਹਾਰ ਬਦਲੀ ਅੱਜ ਪੈਸੇ ਤੇ ਪੈਸਾ ਜੇ ਕੋਈ ਕਿਸੇ ਪਿੰਡ ਚ ਮੈਨੂੰ ਪੰਚਾਇਤ ਇੱਕ ਵੀ ਪੰਚਾਇਤ ਮੈਨੂੰ ਕਹਦੇ ਪਿੰਡ ਦੀ ਵੀ ਜੇ ਕੋਈ ਸੂਬੇ ਵੱਲੋਂ ਪੈਸਾ ਆਇਆ ਹੋਵੇ ਜੋ ਫੰਡ ਆਇਆ ਉਹ ਸਿਰਫ ਸੈਂਟਰ ਦੀਆਂ ਸਕੀਮਾਂ ਨਾਲ ਆਇਆ ਅੱਜ ਤੁਹਾਡੇ ਕਾਰਡ ਕੱਟ ਤੇ ਹਜ਼ਾਰਾਂ ਦੀ ਗਿਣਤੀ 'ਚ ਆਪਾਂ ਉਹ ਗੱਲ ਨਹੀਂ ਕਰ ਰਹੇ ਅੱਜ ਕਿਹਨੂੰ ਹਜ਼ਾਰ-ਹਜ਼ਾਰ ਰੁਪਈਆ ਮਿਲ ਗਿਆ ਸਾਡੀਆਂ ਮਾਵਾ ਭੈਣਾਂ ਨੂੰ ਝੂਠ ਬੋਲ ਕੇ ਵੀ ਆ ਚੱਕੋ ਜੀ ਹਜ਼ਾਰ-ਹਜ਼ਾਰ ਰੁਪਈਆ ਤੁਹਾਨੂੰ ਦਵਾਂਗੇ ਤੇ ਆ ਲਓ ਅੱਜ 25-25 ਮਹੀਨੇ ਹੋ ਗਏ ਕੱਲੀ-ਕੱਲੀ ਮੇਰੀ ਮਾਂ ਤੇ ਭੈਣ ਦਾ 25-25 ਹਜ਼ਾਰ ਰੁਪਈਆ ਬਕਾਇਆ ਇਹਨਾਂ ਵੱਲ ਅੱਜ ਇਹ ਕਿਸੇ ਬਜ਼ੁਰਗ ਨੂੰ 1500 ਦੇ 2500 ਪੈਨਸ਼ਨ ਕਹੀ ਸੀ ਉਹਨਾਂ ਦਾ ਹਜ਼ਾਰ-ਹਜ਼ਾਰ ਬਕਾਇਆ ਇੱਕ-ਇੱਕ ਘਰ ਦਾ ਇੱਕ-ਇੱਕ ਲੱਖ ਰੁਪਈਆ ਬਣਦਾ ਏ ਆਮ ਆਦਮੀ ਪਾਰਟੀ ਵੱਲ ਜਿਹੜਾ ਇਹਨਾਂ ਨੂੰ ਸਵਾਲ ਤਨੂੰ ਕਰਨੇ ਬਣਦੇ ਆ ਚਾਹੇ ਕੁਛ ਵੀ ਆ ਅੱਜ ਉਹਦੇ ਕੋਲ ਸੱਤਾ ਹੈ ਉਹਦੇ ਕੋਲ ਸਰਕਾਰ ਆ ਤਾਕਤ ਆ ਅੱਜ ਜੇ ਤੁਹਾਨੂੰ ਵੀ ਮੈਨੂੰ ਵੀ ਕੋਈ ਮੁੱਖ ਮੰਤਰੀ ਬਣਾ ਦੇ ਉਹ ਪੰਜਾਬ ਚ ਕੋਈ ਕੁਛ ਨਹੀਂ ਕਰ ਸਕਦਾ ਕਿਉਂ ਕਿ ਪੰਜਾਬ ਕੋਲ ਤਾਂ ਥੇਲਾ ਨਹੀਂਗਾ ਕੁਛ ਕਰਨ ਨੂੰ ਕਿੱਥੋਂ ਕਰ ਦੇਣਗੇ ਪਿੰਡਾਂ ਦੀ ਡਿਵੈਲਪਮੈਂਟ ਜੇ ਪੈਸਾ ਲੈ ਕੇ ਆਉਣਾ ਉਹ ਮੋਦੀ ਤੋਂ ਲੈ ਕੇ ਆਉਣਾ ਮਤਲਬ ਸੈਂਟਰ ਗਵਰਨਮੈਂਟ ਤੋਂ ਲੈ ਕੇ ਆਉਣਾ